ਅੱਜ ਗੱਲ ਕਰ ਰਹੇ ਹਾਂ ਦੋਸਤੋ, ਟਰੈਕਟਰ ਤੁਹਾਨੂੰ ਦੇਖ ਕੇ ਸ਼ਾਇਦ ਪਛਾਣ ਆ ਵੀ ਜਾਵੇ, Ox 35। ਇਹਨਾਂ ਦੇ ਵੀ ਟਰੈਕਟਰਾਂ ਦੀ ਬਹੁਤ ਵੈਰਾਈਟੀ ਆਈ ਸੀਗੀ। ਡਾਇਰੈਕਟ ਇੰਜੈਕਸ਼ਨ, ਰੰਗ ਵੀ ਲਾਲ ਆਇਆ, ਫਰੋਜੀ ਆਇਆ। ਨਵੇਂ ਨਵੇਂ ਜਦੋਂ ਟਰੈਕਟਰ ਕੱਢੇ ਇਹਨਾਂ ਨੇ, ਕਾਫੀ ਇੱਕ ਵਾਰੀ ਦਾ ਰੌਲਾ ਪੈ ਗਿਆ ਸੀਗਾ, ਪਰ ਬਾਅਦ ਚੋਂ ਆਉਂਦੇ ਆਉਂਦੇ ਅੱਜ ਹਾਲਾਤ ਇਹ ਬਣ ਗਏ ਵੀ ਬਿਲਕੁਲ ਸਕ੍ਰੈਪ ਟਰੈਕਟਰ ਤੋੜ ਦੋ, ਇਹ ਕਿਹੜਾ ਵਿਕਦੀ ਹੈ ਜੀ। ਆਹ ਦੇਖੋ ਸਾਡਾ ਜਦੋਂ ਖੋਲ੍ਹਣ ਦਾ ਤਰੀਕਾ, ਜਦੋਂ ਹੁਣ ਸਟਾਰ ਬਾਡੀ ਕੱਢਣੀ ਹੈ, ਨਹੀਂ ਤੇ ਸਾਰੀ ਖੋਲ੍ਹ ਕੇ ਕੱਢਣੀ ਪੈਂਦੀ ਹੈ, ਕਿਉਂ ਇਹ ਕਬਾੜ 'ਚ ਤੋਲਣੀ ਹੁੰਦੀ ਹੈ ਇਸ ਕਰਕੇ। ਤੇ ਇਹ ਘਣਾ ਨਾਲ ਭੰਨ ਕੇ ਹੀ ਹਾਂਡੀਆਂ ਸਟਾਰ ਬਾਡੀ ਕੱਢ ਲੈਂਦੇ ਇੱਥੇ, ਜੋ ਤਰੀਕਾ, ਕਿਉਂ ਸਾਡੇ ਇੱਥੇ ਪਤਾ ਹੁੰਦਾ ਵੀ ਕਿਹੜਾ ਪਾਰਟਸ ਵਿਕਣਾ, ਕਿਹੜਾ ਨਹੀਂ ਵਿਕਣਾ। ਉਹਨੂੰ ਜਿਹੜਾ ਤਰੀਕੇ ਨਾਲ ਸੌਖਾ ਖੁੱਲ੍ਹਦਾ ਵਾ, ਉਹ ਤਰੀਕੇ ਖੋਲ੍ਹ ਲੈਂਦੇ ਆ। ਜੇ ਇਹੀ ਮਿਸਤਰੀ ਭਰਾ ਨੇ ਖੋਲ੍ਹਣਾ ਹੋਵੇ ਤੇ ਇਹਨੂੰ ਕਾਫੀ ਟਾਈਮ ਲੱਗ ਜਾਂਦਾ ਖੋਲ੍ਹਣ ਨੂੰ। ਤੇ ਸਾਡੇ ਇੱਥੇ ਜੋ ਤਰੀਕਾ ਉਹ ਪਤਾ ਹੀ ਹੁੰਦਾ ਵੀ ਜਿਹੜੀ ਡਿਫਰੈਂਸ਼ੀਅਲ ਹਾਂਡੀ ਇਹਦੀ ਸਕ੍ਰੈਪ ਆ, ਤੇ ਜੇ ਇਹਨੂੰ ਖੋਲ੍ਹਣ ਲੱਗਿਆਂ ਤਾਂ ਟਾਈਮ ਕਾਫੀ ਖਰਾਬ ਹੋ ਜਾਂਦਾ। ਇਸ ਕਰਕੇ ਤਾਂ ਫਿਰ ਇੱਥੇ ਅਸੀਂ ਆਹ ਭੰਨ ਕੇ ਇਹਨੂੰ ਕੱਢ ਲਈਦਾ। ਲੱਗਿਆ ਹੋਇਆ ਬਾਈ ਪ੍ਰਿੰਸ ਖੋਲ੍ਹਣ। ਤੇ ਆਹ ਦੇਖੋ, ਆਹ ਟਿਊਬਾਂ ਇਹਦੀਆਂ, ਟਿਊਬਾਂ ਇਹਦੀਆਂ ਕਾਫੀ ਹੁਣ ਜੁਗਾੜਾਂ 'ਚ ਲੱਗਦੀਆਂ, ਕਈ ਜੁਗਾੜ ਇਹਦੇ ਬਣਦੇ ਆ। ਪਲੈਨਟਰੀ ਵਾਲੀਆਂ ਟਿਊਬਾਂ ਹੁੰਦੀਆਂ ਇਹਦੇ ਵਿੱਚ। ਆਹ ਤੁਹਾਨੂੰ ਦੱਸਦਾ, ਅੱਜ ਗੁੱਲੇ ਜਿਹੇ ਪੈਂਦੇ ਜਿਵੇਂ ਜੌਨ ਡੀਅਰ ਦੇ ਵਿੱਚ ਜਾਂ ਹੋਰ ਟਰੈਕਟਰ ਸੈਮੇ ਦੇ ਵਿੱਚ ਵੀ ਸੇਮ ਇਹੀ ਸਿਸਟਮ ਆ। ਲਿਫਟ ਕਿੱਡੀ ਨਿੱਗਰ ਬਣਾਈ ਹੈ ਇਹਦੀ, ਦੇਖੋ, ਲਿਫਟ ਦਾ ਕਾਫੀ ਕਪੈਸਿਟੀ ਆ। ਆਹ ਤੇਲ ਪੁਣ ਪੁਣ ਕੇ ਵਿੱਚ ਡਿੱਗਦਾ। ਆਹ ਦੇਖੋ, ਵਾਪਸੀ ਤੇਲ ਵੀ ਜਿਹੜਾ ਡਿੱਗਣਾ। ਆਹ ਜਾਲੀਆਂ ਪਹਿਲਾਂ ਲੱਗੀਆਂ ਹੁੰਦੀਆਂ ਸੀ, ਆਹ ਜਾਲੀ ਦੇਖੋ ਵੀ ਕੋਈ ਕਚਰਾ ਜਿਹੜਾ ਵਾ ਉਹ ਜਾਲੀ ਦੇ ਵਿੱਚ ਰਹਿ ਜੇ। ਤੇ ਉਹ ਕੰਪਾਸਾਂ ਆ ਗਈਆਂ, ਗੇਅਰ ਟੱਪ ਆ ਗਿਆ। ਡਿਫਰੈਂਟ ਜਿਹਾ ਕੰਸੈਪਟ ਸੀਗਾ ਇਹਨਾਂ ਦਾ, ਜਿਹੜਾ ਟਰੈਕਟਰ ਇਹਨਾਂ ਨੇ ਬਣਾਇਆ ਸੀ। ਕਿਸੇ ਵੀ ਟਰੈਕਟਰ ਦੀ ਇਹਨਾਂ ਦੀ ਕਾਪੀ ਨਹੀਂ ਗੀ, ਸਾਰਾ ਸਿਸਟਮ ਇਹਨਾਂ ਦਾ ਆਪਦਾ ਵਾ। ਆਮ ਦੇਖਾਂਗੇ ਕਈ ਟਰੈਕਟਰਾਂ ਦੇ ਵਿੱਚ ਇੱਕ ਦੂਜੇ ਨਾਲ ਰਲਦਾ ਮਿਲਦਾ ਜਾਂ ਜੁਗਾੜ ਹੁੰਦਾ, ਇਹਨਾਂ ਦਾ ਸਾਰਾ ਹੀ ਜਿਹੜਾ ਕੰਸੈਪਟ ਆ ਆਪਣਾ ਸੀਗਾ। ਤੇ ਜਦੋਂ ਆਪਾਂ ਜ਼ਿਆਦਾ ਹੀ ਵੱਖਰੇ ਚੱਲਦੇ ਹਾਂ, ਕਈ ਵਾਰ ਉਹ ਵੀ ਕਾਮਯਾਬੀ ਮਿਲਣੀ ਬਹੁਤ ਔਖੀ ਹੋ ਜਾਂਦੀ। ਆਹ ਗੇਅਰ ਆ ਇਹਦਾ। ਅੱਜ ਵੀ ਬੜੇ ਵਧੀਆ ਟਰੈਕਟਰ ਚੱਲਣ ਦੇ ਕਈ ਇਲਾਕਿਆਂ ਦੇ ਵਿੱਚ। ਮੇਨ ਆ PTO ਵਾਲਾ ਸਿਸਟਮ, ਕਾਊਂਟਰ ਸ਼ਾਫਟ ਆਹ ਬਹੁਤ ਖਰਾਬ ਹੁੰਦੀ ਆ, ਇਹਦੇ ਸਪਲਾਈਨ ਮਰ ਜਾਂਦੇ ਆ ਤੇ PTO gear ਪੈਣਾ ਨਹੀਂ, ਇਹ ਬੜੀ ਦਿੱਕਤ ਕਰਦੀ ਆ। ਕਾਊਂਟਰ ਸ਼ਾਫਟ ਕਹਿ ਦਿੰਦੇ ਆ ਇਹਨੂੰ। ਇਹਦੇ ਨਾਲ ਇੱਕ ਗੁੱਲਾ ਜਿਹਾ ਪੈਂਦਾ, ਸਿੱਧੀ ਸ਼ਾਫਟ ਜਾ ਕੇ ਅੱਗੇ ਕਲੱਚ ਨਾਲ ਜੁੜ ਜਾਂਦੀ ਆ। ਆਹ ਬੈਕ ਗੇਅਰ ਤੁਹਾਨੂੰ ਦਿਖਾਉਣਾ ਇਹਦਾ। ਆਹ ਦੇਖੋ, ਆਹ ਆਪਣਾ ਤੁਹਾਡਾ PTO ਵਾਲਾ 1000 540 ਆ ਗਿਆ। ਦੇਖੋ, 540 ਹਜ਼ਾਰ, ਕਿੰਨਾ ਟਾਈਮ ਪਹਿਲਾਂ ਇਹਨਾਂ ਨੇ ਦੇ ਦਿੱਤੇ ਹੋਣਗੇ 540 ਹਜ਼ਾਰ। ਇਹ ਆਹ ਸਿਸਟਮ ਆ, ਥੱਲੇ ਉਹ ਗਰਾਰੀ, ਦੋ ਬੈਕਾਂ, ਇੱਕ ਇੱਧਰ ਇੱਕ ਇੱਧਰ। ਇਹ ਆ ਗੇਅਰ ਆ, ਇੱਕ ਬੈਕ ਗਰਾਰੀ ਆ ਆ ਗਈ।
ਆਹ ਸਮਝ ਲਓ ਵੀ ਇਹਦਾ ਥੱਲੇ ਜਿਹੜਾ ਉਹ ਆ ਗੇਅਰ ਆ, ਆਹ PTO ਦੀ, ਇਹਦੇ ਨਾਲ ਪੰਪ ਵੀ ਚੱਲਦਾ। ਜਿਹੜੀ ਆ ਗਰਾਰੀ ਲਾਈ ਆ, ਇਹ ਲਿਫਟ ਪੰਪ ਘੁਮਾਉਣ ਵਾਸਤੇ, ਲਿਫਟ ਪੰਪ ਨੂੰ ਗੇੜਾ ਦੇਣ ਵਾਸਤੇ ਆ ਗਰਾਰੀ ਲਾਈ ਹੋਈ ਇਹਨਾਂ ਨੇ। ਆਹ ਕੜੇ ਜੇ ਆ ਜਿਹੜੇ ਉੱਪਰ, Bhalwan Ox ਟੈਂਪੂ ਕਹਿ ਦਿੰਦੇ ਇਹਨੂੰ, ਟੈਂਪੂ ਟਰੈਕਟਰ। ਤੇ ਇਹਨਾਂ ਦਾ ਫੀਅਟ ਵਾਲਿਆਂ ਦਾ ਮੇਰੇ ਖਿਆਲ ਇਹ ਟੈਂਪੂ ਵਾਲਿਆਂ ਦਾ, ਤੁਹਾਨੂੰ ਚਿੱਟਾਂ ਵੀ ਪੜ੍ਹਾਉਣਾ ਇਹਨਾਂ ਦੀਆਂ। ਉਹ ਕਰਾਊਨ ਪਿਨੀਅਨ ਆ। ਤੇ ਬਾਕੀ ਚੀਜ਼ਾਂ ਦਾ ਤਾਂ ਬਹੁਤ ਵਧੀਆ ਸੀਗਾ, ਥੋੜ੍ਹਾ ਗੇਅਰ ਤੋਂ ਮਾਰ ਪੈ ਗਈ। ਇੱਕ ਆਵਾਜ਼ ਬੜੀ ਰੋਡ ਤੇ ਚੱਲਦੀ ਦੀ ਆਉਂਦੀ ਹੁੰਦੀ ਸੀ ਇਹਨਾਂ ਦੀ। ਆਹ ਦੇਖੋ ਮੀਟਰ, ਇਹਨਾਂ ਦੀਆਂ ਗੱਡੀਆਂ ਵੀ ਅੱਜ ਤੁਸੀਂ ਦੇਖੋਗੇ ਕਾਫੀ, ਤੇ ਅੱਜ ਵੀ ਚੱਲਣ ਡੀਆਂ ਫੋਰਸ ਵਾਲਿਆਂ ਦੀਆਂ, ਫੋਰਸ। ਤੇ ਇਹ ਤਾਂ ਬਹੁਤ ਸੋਹਣੀ ਬਣਾਈ ਸੀ। ਆਹ ਦੇਖੋ ਟੈਂਪੂ ਤੇ ਬਜਾਜ, Bajaj tempo, manufacture by Tempo Bajaj Limited, Pune, Pune ਬਣਦਾ। ਤੇ ਇਹ ਮਾਡਲ ਆ ਫੀਅਟ। ਇਹ ਆ ਸਟੀਅਰਿੰਗ ਆ ਗਿਆ, ਆ ਕਲੱਚ ਆ ਗਿਆ, ਫੀਅਟ ਦੇ ਮਾਰਕੇ ਆ ਗਏ। ਕਈ ਜਗ੍ਹਾ ਤੇ ਸਪੋਰਟਾਂ ਬਹੁਤ ਨਿੱਗਰ ਲਾਈਆਂ। ਸਪੋਰਟਾਂ ਦੇਖੋ ਤੁਸੀਂ ਪਿੱਛੇ, ਆਹ ਕਿੱਡੇ ਕਿੱਡੇ ਤਗੜੀਆਂ ਹਿੱਸੇ ਨੂੰ ਸਪੋਰਟਾਂ ਲਾਈਆਂ, ਹਿੱਸਾ ਬਹੁਤ ਹੈਵੀ ਬਣਾਇਆ। ਤੇ ਆਹ ਡੀਜ਼ਲ ਪੰਪ ਆ ਗਿਆ ਤਿੰਨ ਸਿਲੰਡਰ ਦੇ ਵਿੱਚ। ਇੰਜਣ ਦੇ ਵਿੱਚ ਇਹਦੇ ਉੱਪਰ ਕੇਮ ਚੱਲਦੀ ਹੁੰਦੀ ਸੀ ਹੈੱਡ ਦੇ ਉੱਪਰਲੇ ਪਾਸੇ। ਤੇ ਆਮ ਦੇਖੋਗੇ ਤੁਸੀਂ ਕੇਮਾਂ ਬਲਾਕ ਦੇ ਵਿੱਚ ਹੁੰਦੀਆਂ, ਇਹਦੀ ਕੇਮ ਉੱਪਰ ਚੱਲਦੀ। ਹਿੱਸਾ ਬਹੁਤ ਨਿੱਗਰ ਹੈ। ਡਾਇਰੈਕਟ ਇੰਜੈਕਸ਼ਨ ਦਾ ਇਹਨਾਂ ਨੇ ਇਹ ਮੀਨਿੰਗ ਕੱਢਿਆ ਸੀ ਵੀ ਜਿਹੜੀ ਕੇਮ ਸ਼ਾਫਟ ਆ ਤੇ ਉਹ ਉੱਪਰ ਆ ਮਾਰਕਾ ਲੋਗੋ ਕਿੰਨਾ ਸੋਹਣਾ ਆ ਗਿਆ। ਤੇ ਆਹ ਤੁਹਾਨੂੰ ਦਿਖਾਉਣਾ, ਇੱਧਰੋਂ ਇੰਜਣ ਆ ਕੇ ਦੇਖੋ ਤੁਸੀਂ। ਅਲਟਰਨੇਟਰ ਬਹੁਤ ਹੋਲੈਂਡ ਟਾਈਪ ਵੱਡਾ ਅਲਟਰਨੇਟਰ ਆ। ਲੋਹਾ ਤਾਂ ਬੜਾ ਨਿੱਗਰ ਲਾਇਆ ਸੀ ਤੇ ਸੈਲਫ ਕਿੰਨਾ ਵਧੀਆ। ਮੇਨ ਜਿਹੜੀ ਆ ਮਾਡਲ ਵੀ ਮੇਰੇ ਖਿਆਲ 2000 ਦੇ ਕਰੀਬ ਆ। ਇਹ ਪਤਾ ਨਹੀਂ ਕੀ ਕਾਰਨ ਹੋ ਗਿਆ ਜਿਹੜਾ ਲੋਕਾਂ ਦੇ ਮਨਾਂ ਚੋਂ ਉਤਰ ਗਿਆ ਟਰੈਕਟਰ। ਆ ਬ੍ਰੇਕਾਂ, ਵੈਟ ਬ੍ਰੇਕ ਸੀਗਾ, ਠੀਕ ਆ। ਉਹ ਗੇਅਰ ਵੀ ਲਾਇਆ ਹੋਇਆ ਪੰਪ ਨੂੰ, ਇਹ ਪੰਪ ਨਹੀਂ ਯੂਜ ਹੁੰਦਾ ਤੇ ਗੇਅਰ ਕੱਢ ਦਿਓ, ਪੰਪ ਤੁਹਾਡਾ ਘਸੇ ਨਾ, ਖਰਾਬ ਨਾ ਹੋਵੇ। ਕਿੰਨੇ ਵਧੀਆ ਕੰਸੈਪਟ ਸੀਗੇ। ਆਹ ਮਰਗਾੜ ਆ ਇਹਦੇ, ਠੀਕ ਆ ਦੋਸਤੋ, ਟਾਪਾ ਬਹੁਤ ਹੈਵੀ ਆ। ਉਹ ਆਹ ਜਿਹੜੀਆਂ ਟਿਊਬਾਂ ਤੁਸੀਂ ਦੇਖੋਗੇ, ਰੋਡ ਤੇ ਜਾਂਦਾ ਟਰੈਕਟਰ, ਬਾਹਲੀ ਕੰਬਾਈਨ ਜਿੰਨੀ ਆਵਾਜ਼ ਵੀ ਕਈ ਵਾਰਾਂ ਦੀ ਘੈਂ ਘੈਂ ਦੀ ਆਵਾਜ਼ ਆਉਂਦੀ ਹੁੰਦੀ ਸੀ ਰੋਡ ਤੇ ਜਾਂਦੇ ਦੀ, ਹਨਾ ਪ੍ਰਿੰਸ? ਬਹੁਤ ਆਵਾਜ਼ ਕਰਦਾ ਹੁੰਦਾ ਟਰੈਕਟਰ ਬਹੁਤ। ਪਤਾ ਨਹੀਂ ਕੀ ਆ, ਟਿਊਬਾਂ ਕਰਕੇ ਹੀ ਆਵਾਜ਼ ਜ਼ਿਆਦੀ ਆ, ਵੀ ਜਿਹੜੀ ਆ ਗਰਾਰੀਆਂ ਸੀਗੀਆਂ ਇਹਨਾਂ ਕਰਕੇ, ਆਵਾਜ਼ ਕਰਕੇ ਲੋਕਾਂ ਨੇ ਕਾਫੀ ਟਰੈਕਟਰ ਜਦੋਂ ਇਹ ਰੌਲਾ ਬਹੁਤ ਸੀ, ਕੁਛ ਮਿਸਤਰੀ ਨਹੀਂ ਰਹਿ ਗਏ, ਕੁਛ ਸਮਾਨ ਨਹੀਂ ਰਹਿ ਗਿਆ, ਇਹ ਟਰੈਕਟਰ ਬਾਰੇ ਹਰ ਇੱਕ ਨੂੰ ਪਤਾ ਨਹੀਂ ਸੀ ਲੱਗਦਾ। ਤੇ ਜੇ ਕਿਸੇ ਵੀਰ ਦੇ ਕਿਸੇ ਪਿੰਡ 'ਚ ਟਰੈਕਟਰ ਅੱਜ ਵੀ ਹੈਗਾ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜਰੂਰ ਕਰਿਓ ਦੋਸਤੋ। ਧੰਨਵਾਦ ਜੀ।